ਪੂਰੇ ਪੰਥ ਨੇ, ਵਕੀਲਾਂ ਨੇ ਪੂਰੀ ਤਨਦੇਹੀ ਦੇ ਨਾਲ
ਇਧਰ ਦੇਖੋ।
ਆਪਣੀ ਭੂਮਿਕਾ ਨਿਭਾਈ ਆ ਤੇ ਉਹਨਾਂ ਦੀ ਜੋ ਭੂਮਿਕਾ ਸੀ ਉਹਨੂੰ ਫਲ ਮਿਲਿਆ। ਮੈਂ ਇਹਨੂੰ ਪੰਥ ਦੀ ਜਿੱਤ ਸਮਝਦਾ।
आपको क्या क्या सोच के आपने ये सारा कार्यक्रम जो आपने गोली चलाई थी, क्या मन में था आपके?
ਪੰਜਾਬੀ ਚ ਕਰ ਲਓ ਗੱਲ, ਪੰਜਾਬੀ ਚ।
ਪੰਜਾਬੀ ਚ, ਹਿੰਦੀ।
ਦੇਖੋ, ਉਹ ਤੇ ਸਭ ਦੇ ਸਾਹਮਣੇ ਆ। ਇਹਦੇ ਉੱਤੇ ਕੋਈ ਕੋਈ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ।
ਮਨ ਦੇ ਵਿੱਚ ਹੈ ਕੀ ਸੀ ਤੁਹਾਡੇ? ਕੀ ਕੋਈ ਰੋਸਾ ਸੀ, ਕੀ ਸੀ ਮਨ ਦੇ ਵਿੱਚ ਵੀ ਜਿਹੜਾ ਇੰਨਾ ਤੁਸੀਂ ਘਟਨਾਕ੍ਰਮ ਜਿਹੜਾ?
2015 ਤੋਂ
ਇੱਕ ਮਿੰਟ, ਤੁਹਾਡੇ ਨਾਲ ਦੁਬਾਰਾ ਕਰ ਲੈਂਦੇ, ਇੱਕ ਮਿੰਟ, ਚੌੜਾ ਸਾਹਿਬ ਨੂੰ ਪਤਾ ਕਰ ਲਈਏ।
ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਕਰ ਲਏ, ਭਾਈ ਰਾਜੂ ਨੇ ਇਕਬਾਲ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਈ। ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹ ਪੰਥ ਦਾ ਦੋਸ਼ੀ।
ਨਹੀਂ, ਪਰ ਅਕਾਲ ਤਖਤ ਸਾਹਿਬ ਦੇ ਉੱਤੇ ਜੇ ਮੰਨੇ ਤਾਂ ਧਾਰਮਿਕ ਸਜ਼ਾ ਜਿਹੜੀ ਉਹ ਲੱਗ ਗਈ ਅਕਾਲ ਤਖਤ ਸਾਹਿਬ ਤੋਂ।
ਖਾਲਸਾ ਅਕਾਲ ਪੁਰਖ ਕੀ ਫੌਜ ਆ ਤੇ ਉਹਨੇ ਗੁਰੂ ਮਹਾਰਾਜ ਦੇ ਉਪਦੇਸ਼ਾਂ ਅਨੁਸਾਰ ਚੱਲਣਾ ਤੇ ਉਹ ਉਪਦੇਸ਼ ਪੰਥ ਕੀ ਚਾਹੁੰਦਾ ਸੀ, ਸਿੱਖ ਜਗਤ ਕੀ ਚਾਹੁੰਦਾ, ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਚਾਹੁੰਦਾ।
ਨਹੀਂ, ਪਰ ਤੁਹਾਨੂੰ
ਫੇਰ ਕਰਾਂਗੇ ਜੀ, ਲੰਬੀ ਗੱਲ ਫੇਰ ਕਰਾਂਗੇ, 3.5 ਮਹੀਨੇ ਬਾਅਦ।
ਬੋਲੇ ਸੋ ਨਿਹਾਲ।
ਤੁਹਾਨੂੰ ਤਸੱਲੀ ਨਹੀਂ ਸੀਗੀ ਜੀ ਜੋ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਸੀਗੀ?
ਲੈ ਗਿਆ ਅਰਸ਼, ਫੋਨ ਲੈ ਗਿਆ ਤੂੰ ਗੱਡੀ 'ਚ ਯਾਰ।
ਜੀ
ਅਰਸ਼ ਫੋਨ ਲੈ ਗਿਆ।
ਤਸੱਲੀ ਨਹੀਂ ਸੀ ਜੋ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਉਹ?
ਆਪ ਹੀ ਰੱਖਣਾ ਕਿ ਮੈਂ ਪਾਵਾਂ?
ਸਰਦਾਰ ਜਸਪਾਲ ਸਿੰਘ ਮੰਝਪੁਰ, ਸਰਦਾਰ ਗੁਰਦੀਪ ਸਿੰਘ, ਜਗਦੀਪ ਸਿੰਘ ਰੰਧਾਵਾ,
ਜਗਦੀਪ ਇਹਨਾਂ ਦੇ ਪੁੱਤਰ ਵੀ ਵਕੀਲ ਹੀ ਆ ਦੋਨੇ।
ਤੇ ਇਹਨਾਂ ਨੇ ਪੂਰੀ ਦਿਲੋਂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਨੂੰ ਫਲ ਮਿਲਿਆ ਅੱਜ ਬੇਲ।
ਠੀਕ ਹੈ।
ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਪੂਰੇ ਸਿੱਖ ਜਗਤ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਰਨਾ ਵਾ, ਪੂਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ।
ਅੱਛਾ, ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਜੇਲ੍ਹ 'ਚ?
17 ਨੂੰ।
17 ਕਿਹੜੀ?
17 ਦਸੰਬਰ। 4 ਨੂੰ ਅਰੈਸਟ ਹੋਇਆ, 17 ਨੂੰ ਰਿਮਾਂਡ
ਤੇ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ 'ਚ ਜਾਂ ਕਿਤੇ ਹੋਰ ਰੱਖਿਆ ਗਿਆ?
ਅੰਮ੍ਰਿਤਸਰ ਜੇਲ੍ਹ ਚ ਲੈ ਕੇ ਗਏ ਸੀ, ਉੱਥੋਂ ਇੱਥੇ ਭੇਜ
ਜੇਲ੍ਹ ਲੈ ਕੇ ਉਹ ਗਏ ਸੀ। ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ, ਸਾਨੂੰ ਥਾਣੇ ਪਤਾ ਲੱਗ ਗਿਆ ਸੀ ਵੀ ਇੱਥੇ ਨਹੀਂ ਰੱਖਣਾ।
ਠੀਕ ਹੈ।
ਅਕਾਲੀ ਦਲ ਦੇ ਨੁਮਾਇੰਦਿਆਂ ਵੱਲੋਂ ਤਾਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਆ, ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ, ਉਹ ਇਹ ਜਿਹੇ ਕੰਮ ਕਰਦੇ।
ਉਹ ਮੈਂ ਕਰਤੀ ਸੀ ਯਾਰ ਗੱਲ, ਦੱਸਤੀ ਸੀ ਮੈਂ ਸਾਰੀ ਗੱਲ, ਕੋਈ ਨਹੀਂ ਦੱਸਤੀ ਦੱਸਤੀ ਸਾਰੀ ਗੱਲ।
ਵਕੀਲ ਸਾਹਿਬ ਨੇ ਦੱਸਤੀ ਆ। ਮੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਿਤ ਹਾਂ। ਮੈਂ ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ, ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਸੰਬੰਧ
ਠੀਕ ਹੈ ਜੀ, ਧੰਨਵਾਦ।
ਤੋਂ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹਨੇ ਨਾ ਪ੍ਰਵਾਨ ਕੀਤੀ ਆ ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਪੂਰਾ ਕੀਤਾ ਜਾ ਰਿਹਾ ਹੈ।
ਚੌੜਾ ਸਾਹਿਬ, ਜਥੇਦਾਰ ਕਰ ਦਿੱਤੇ ਗਏ ਨੇ, ਨਵੇਂ ਜਥੇਦਾਰ ਥਾਪੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਬਾਅਦ ਚ ਕਰਾਂਗੇ ਜਾਰੀ ਬਿਆਨ, ਅੱਜ ਚਲੀਏ ਘਰ ਨੂੰ।
ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ, ਸਹੀ ਜਵਾਬ ਦੇਣਗੇ
ਮੈਂ
ਅੱਛਾ, ਬੰਟੀ ਰੋਮਾਣਾ ਹਰਾ ਨੇ ਕਿਹਾ ਵੀ ਜਿਹੜਾ
ਸਮੇਂ ਤੇ।
ਦੇਖੋ,
ਬੰਟੀ ਰੋਮਾਣਾ ਚੋਰ ਬੰਦੇ ਆ, ਅਸੀਂ
ਇੱਕ ਮਿੰਟ ਜੀ, ਤੁਹਾਡੇ ਨਾਲ
ਇਹ
ਮੈਂ ਦੇਣਾ ਮੈਂ ਵਕੀਲ ਆ ਉਹਨਾਂ ਦਾ।
ਗੱਲ ਕਰ ਲੈਂਦੇ ਜੀ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਮੈਂ ਕਿਹਾ
ਤੁਸੀਂ ਜਿਹੜੀ ਗੱਲ ਹੈ ਨਾ, ਜ਼ਮਾਨਤ ਹੋ ਗਈ ਆ ਘਰ ਜਾਵਾਂਗੇ, ਸਕਾਲਰ ਬੰਦੇ ਆ, ਬਹਿ ਕੇ ਵਿਚਾਰ ਕੇ ਸਾਰਾ ਜਾਰੀ ਕਰਾਂਗੇ।
ਜੀ।
ਸੋ ਇਹ ਬੰਟੀ ਰੋਮਾਣਾ ਇਹ ਕਹਿੰਦਾ ਕੁੱਤਾ, ਇਹ ਕਹਿੰਦਾ ਬਿੱਲਾ, ਇਹ ਕਹਿੰਦਾ, ਅਸੀਂ ਨਹੀਂ ਜਵਾਬ ਦਿੰਦੇ ਇਹਨਾਂ ਦੇ। ਉਹ ਪੰਥ ਦੇ ਦੋਖੀ ਆ, ਪੰਥ ਦੇ ਦੋਖੀ ਆ, ਗੁਰੂ ਘਰ ਦੇ ਦੋਖੀ ਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਵੀ ਦੇਣਾ। ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ। ਭਾਈ narayan singh chaura 3.5 ਮਹੀਨੇ 4 ਮਹੀਨੇ ਬਾਅਦ ਘਰੇ ਆਏ ਆ। ਸਾਡੇ ਬਜ਼ੁਰਗ ਨੇ, ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣਾ, ਪਰਿਵਾਰ ਦੇ ਵਿੱਚ ਜਾਣਗੇ। ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਪੂਰਾ ਲਿਖਤੀ ਦਿਆਂਗੇ, ਬਿਆਨ ਜਾਰੀ ਕਰਾਂਗੇ।
ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਦੁਨੀਆ ਦੇ ਸਾਹਮਣੇ।
ਮਨ ਦੇ ਵਿੱਚ ਹੈ ਕੀ ਸੀ ਤੁਹਾਡੇ, ਕੀ ਕੋਈ ਰੂਸਾ ਸੀ, ਕੀ ਸੀ ਮਨ ਦੇ ਵਿੱਚ ਵੀ ਜਿਹੜਾ ਇੰਨਾ ਤੁਸੀਂ ਘਟਨਾਕ੍ਰਮ ਜਿਹੜਾ
2015 ਤੋਂ ਜਿਹੜਾ
ਇੱਕ ਮਿੰਟ, ਤੁਹਾਡੇ ਨਾਲ ਦੁਬਾਰਾ ਕਰ ਲੈਂਦੇ, ਇੱਕ ਮਿੰਟ, ਚੌੜਾ ਸਾਹਿਬ ਨੂੰ ਪਤਾ ਕਰ ਲਈਏ।
ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਕਰ ਲਏ, ਭਾਈ ਰਾਜੂ ਨੇ ਇਕਬਾਲ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਈ। ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹ ਪੰਥ ਦਾ ਦੋਸ਼ੀ।
ਨਹੀਂ, ਪਰ ਅਕਾਲ ਤਖਤ ਸਾਹਿਬ ਦੇ ਉੱਤੇ ਜੇ ਮੰਨੇ ਤਾਂ ਧਾਰਮਿਕ ਸਜ਼ਾ ਜਿਹੜੀ ਉਹ ਲੱਗ ਗਈ ਅਕਾਲ ਤਖਤ ਸਾਹਿਬ ਤੋਂ ਫਿਰ।
ਖਾਲਸਾ ਅਕਾਲ ਪੁਰਖ ਕੀ ਫੌਜ ਆ ਤੇ ਉਹਨੇ ਗੁਰੂ ਮਹਾਰਾਜ ਦੇ ਉਪਦੇਸ਼ਾਂ ਅਨੁਸਾਰ ਚੱਲਣਾ ਤੇ ਉਹ ਉਪਦੇਸ਼ ਪੰਥ ਕੀ ਚਾਹੁੰਦਾ ਸੀ, ਸਿੱਖ ਜਗਤ ਕੀ ਚਾਹੁੰਦਾ, ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਚਾਹੁੰਦਾ।
ਨਹੀਂ, ਪਰ ਤੁਹਾਨੂੰ
ਫੇਰ ਕਰਾਂਗੇ ਜੀ, ਲੰਬੀ ਗੱਲ ਫੇਰ ਕਰਾਂਗੇ, 3.5 ਮਹੀਨੇ ਬਾਅਦ ਰੈਸਟ ਕਰ
ਦੇਖੋ।
ਬੋਲੇ ਸੋ ਨਿਹਾਲ।
ਲੈਣ ਉਹਨਾਂ ਨੂੰ।
ਤੁਹਾਨੂੰ ਤਸੱਲੀ ਵੀ ਸੀਗੀ ਜੀ ਜਿਹੜੀ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਸੀਗੀ?
ਸੋ ਨਿਹਾਲ।
ਲੈ ਗਿਆ ਤੂੰ ਗੱਡੀ 'ਚ ਯਾਰ ਜੀ। ਜੀ ਚੌੜਾ ਸਾਹਿਬ, ਅਰਸ਼ ਫੋਨ ਲੈ ਗਿਆ ਗੱਡੀ ਨਹੀਂ ਸੀ ਜੋ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਉਹ
ਦੋ ਟੁਕ ਜਵਾਬ ਹੈ ਜੀ। ਆਪ ਹੀ ਰੱਖਣਾ ਕਿ ਮੈਂ ਪਾਵਾਂ।
ਸਰਦਾਰ ਜਸਪਾਲ ਸਿੰਘ ਮੰਝਪੁਰ, ਸਰਦਾਰ ਗੁਰਦੀਪ ਸਿੰਘ ਜਗਦੀਪ ਸਿੰਘ ਰੰਧਾਵਾ,
ਜਗਦੀਪ ਸਿੰਘ ਰੰਧਾਵਾ, ਇਹਨਾਂ ਦੇ ਸਪੁੱਤਰ ਵੀ ਵਕੀਲ ਹੀ ਆ ਦੋਨੇ।
ਤੇ ਇਹਨਾਂ ਨੇ ਪੂਰੀ ਦਿਲੋਂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਨੂੰ ਫਲ ਮਿਲਿਆ ਅੱਜ ਬੇਲ ਹੋਈ।
ਠੀਕ ਹੈ।
ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਪੂਰੇ ਸਿੱਖ ਜਗਤ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਰਨਾ ਵਾ। ਪੂਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ।
ਅੱਛਾ, ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਜੇਲ੍ਹ 'ਚ?
17 ਨੂੰ,
17 ਕਿਹੜੀ?
17 ਦਸੰਬਰ, 4 ਨੂੰ ਅਰੈਸਟ ਹੋਇਆ, 17 ਨੂੰ ਰਿਮਾਂਡ ਮੁੱਕਾ ਤੇ
ਤੇ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ 'ਚ ਜਾਂ ਕਿਤੇ ਹੋਰ ਰੱਖਿਆ ਗਿਆ?
ਨਹੀਂ, ਅੰਮ੍ਰਿਤਸਰ ਜੇਲ੍ਹ ਲੈ ਕੇ ਉਹ ਗਏ ਸੀ।
ਅੰਮ੍ਰਿਤਸਰ ਜੇਲ੍ਹ ਚ ਲੈ ਕੇ ਗਏ ਸੀ, ਉੱਥੋਂ ਇੱਥੇ ਭੇਜਤਾ।
ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ, ਸਾਨੂੰ ਥਾਣੇ ਪਤਾ ਲੱਗ ਗਿਆ ਸੀ ਵੀ ਇੱਥੇ ਨਹੀਂ ਰੱਖਣਾ।
ਅਕਾਲੀ ਦਲ ਦੇ ਨੁਮਾਇੰਦਿਆਂ ਵੱਲੋਂ ਤਾਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਆ, ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ, ਉਹ ਇਹ ਜਿਹੇ ਕੰਮ ਕਰ।
ਉਹ ਮੈਂ ਕਰਤੀ ਸੀ ਯਾਰ ਗੱਲ, ਦੱਸਤੀ ਸੀ ਮੈਂ ਸਾਰੀ ਗੱਲ, ਕੋਈ ਨਹੀਂ ਕਰ ਦੱਸਤੀ ਸਾਰੀ ਗੱਲ।
ਵਕੀਲ ਸਾਹਿਬ ਨੇ ਦੱਸਤੀ ਆ, ਮੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਿਤ ਆ। ਮੈਂ ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ, ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਸੰਬੰਧ
ਠੀਕ ਹੈ ਜੀ, ਧੰਨਵਾਦ। ਆਵੇਂ ਕਹਿੰਦਾ ਤੁਸੀਂ ਕਰ ਲਓ ਜੇਲ੍ਹ ਚ ਨਾਮ ਤੁਹਾਡਾ
ਜੋ ਅਕਾਲ ਤਖਤ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹਨੇ ਨਾ ਪ੍ਰਵਾਨ ਕੀਤੀ ਆ ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਪੂਰਾ ਕੀਤਾ ਜਾ ਰਿਹਾ ਹੈ।
ਉਹ ਬਾਅਦ ਚ ਕਰਾਂਗੇ ਜਾਰੀ ਬਿਆਨ, ਅੱਜ ਚਲੀਏ ਘਰ ਨੂੰ।
ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ, ਸਹੀ ਜਵਾਬ ਦੇਣਗੇ
ਮੈਂ
ਅੱਛਾ, ਬੰਟੀ ਰੋਮਾਣਾ ਹਰਾ ਨੇ ਕਿਹਾ ਵੀ ਜਿਹੜਾ
ਸਮੇਂ ਤੇ।
ਵੇਖੋ
ਬੰਟੀ ਰੋਮਾਣਾ ਚੋਰ ਬੰਦੇ ਆ, ਅਸੀਂ
ਇੱਕ ਮਿੰਟ ਤੁਹਾਡੇ ਨਾਲ
ਇਹ
ਮੈਂ ਦੇਣਾ, ਮੈਂ ਵਕੀਲ ਆ ਉਹਨਾਂ ਦਾ।
ਗੱਲ ਕਰ ਲੈਂਦੇ ਜੀ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਮੈਂ ਕਿਹਾ
ਤੁਸੀਂ ਜਿਹੜੀ ਗੱਲ ਹੈ ਨਾ, ਜ਼ਮਾਨਤ ਹੋ ਗਈ ਆ, ਘਰ ਜਾਵਾਂਗੇ, ਸਕਾਲਰ ਬੰਦੇ ਆ, ਬਹਿ ਕੇ ਵਿਚਾਰ ਕੇ ਸਾਰਾ ਜਾਰੀ ਕਰਾਂਗੇ।
ਜੀ।
ਸੋ ਇਹ ਬੰਟੀ ਰੋਮਾਣਾ ਇਹ ਕਹਿੰਦਾ ਕੁੱਤਾ, ਇਹ ਕਹਿੰਦਾ ਬਿੱਲਾ, ਇਹ ਕਹਿੰਦਾ, ਅਸੀਂ ਨਹੀਂ ਜਵਾਬ ਦਿੰਦੇ ਇਹਨਾਂ ਦੇ। ਉਹ ਪੰਥ ਦੇ ਦੋਖੀ ਆ, ਪੰਥ ਦੇ ਦੋਖੀ ਆ, ਗੁਰੂ ਘਰ ਦੇ ਦੋਖੀ ਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਵੀ ਦੇਣਾ। ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ। ਭਾਈ narayan singh chaura 3.5 ਮਹੀਨੇ 4 ਮਹੀਨੇ ਬਾਅਦ ਘਰੇ ਆਏ ਆ। ਸਾਡੇ ਬਜ਼ੁਰਗ ਨੇ, ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣਾ, ਪਰਿਵਾਰ ਦੇ ਵਿੱਚ ਜਾਣਗੇ। ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਪੂਰਾ ਲਿਖਤੀ ਦਿਆਂਗੇ, ਬਿਆਨ ਜਾਰੀ ਕਰਾਂਗੇ।